오늘은 아버지 안상홍님 강탄 또 백칠 주년 기념 행사를 우리 하늘 어머니 모시고 사랑하는 우리 믿음의 형제 자매들과 더불어서 함께 거행할 수 있도록 또 허락해 주신 엘로힘 하나님께 무한한 감사와 영광과 찬양을 돌립니다.
ਅੱਜ ਮੈਂ ਐਲੋਹਿਮ ਪਰਮੇਸ਼ਵਰ ਨੂੰ ਸਦੀਵੀ ਧੰਨਵਾਦ ਦਿੰਦਾ ਹਾਂ ਕਿ ਉਹਨਾਂ ਨੇ ਸਾਡੇ ਪਿਆਰੇ ਮੈਂਬਰਾਂ ਅਤੇ ਸਵਰਗੀ ਮਾਤਾ ਦੇ ਨਾਲ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਦੇ ਪਵਿੱਤਰ ਜਨਮ ਦੀ ਇੱਕ ਸੌ ਸੱਤਵੀਂ ਵਰ੍ਹੇਗੰਢ ਮਨਾਉਣ ਦੀ ਇਜਾਜ਼ਤ ਦਿੱਤੀ ਹੈ। ਤੁਸੀਂ ਤੜਕੇ ਤੋਂ ਇੱਥੇ ਆਉਣ ਦਾ ਬਹੁਤ ਯਤਨ ਕੀਤਾ ਹੈ।
그리고 또 아침 일찍 또 서둘러 오시느라고 또 수고들 많이 하신 것 같습니다. 오늘도 아버지 어머니 은혜와 또 사랑을 많이 받으시고 축복받는 시간이 또 되길 바라겠습니다.
ਮੈਂ ਉਮੀਦ ਕਰਦਾ ਹਾਂ ਕਿ ਅੱਜ ਤੁਹਾਨੂੰ ਪਿਤਾ ਅਤੇ ਮਾਤਾ ਤੋਂ ਬਹੁਤ ਸਾਰੀ ਕਿਰਪਾ, ਪਿਆਰ ਅਤੇ ਆਸ਼ੀਰਵਾਦ ਮਿਲੇਗਾ। ਹਰ ਸਾਲ ਇਸ ਸਮੇਂ ਦੇ ਆਲੇ ਦੁਆਲੇ ਇੱਕ ਗੱਲ ਮੇਰੇ ਦਿਮਾਗ ਵਿੱਚ ਆਉਂਦੀ ਹੈ।
해마다 이때가 되면 늘 생각나는 일이 한 가지 있습니다. 아버지께서 만일 이 땅에 오지 아니하셨더라면 우리의 영적 세계는 어찌 되었을까?
ਜੇ ਪਿਤਾ ਜੀ ਨਾ ਆਉਂਦੇ ਤਾਂ ਸਾਡੀ ਆਤਮਿਕ ਦੁਨੀਆ ਦਾ ਕੀ ਬਣਨਾ ਸੀ?
자, 그 점을 생각할 때마다
ਹਰ ਵਾਰ ਜਦੋਂ ਮੈਂ ਇਸ ਤੇ ਵਿਚਾਰ ਕਰਦਾ ਹਾਂ, ਮੈਂ ਸਾਰੀਆਂ ਭਵਿੱਖਬਾਣੀਆਂ ਤੇ ਵਿਚਾਰ ਕਰਦਾ ਹਾਂ।
성경의 그 모든 예언들을 되돌아보지 않을 수가 없습니다. 우리가 과연 잃어버린 생명과 되찾을 수 있었을까?
ਕੀ ਅਸੀਂ ਜੀਵਨ ਦਾ ਬਿਰਛ ਮੁੜ ਪ੍ਰਾਪਤ ਕਰ ਸਕਦੇ ਸੀ?
여러분, 찾을 수 있나요?
ਸਾਰੇ ਲੋਕੋ, ਕੀ ਅਸੀਂ ਅਜਿਹਾ ਕਰ ਸਕਦੇ ਸੀ? ਜੀਵਨ ਦੇ ਬਿਰਛ ਤੋਂ ਬਿਨਾਂ ਸਾਡੀ ਕਿਸਮਤ ਕਦੇ ਵੀ ਸਵਰਗ ਦਾ ਰਾਜ ਨਹੀਂ ਹੋ ਸਕਦੀ।
생명과가 없다라고 한다면 여러분과 저의 운명은 영원한 천국이 결단코 될 수 없습니다.
ਪਿਤਾ ਜੀ ਨੇ ਜੀਵਨ ਦੇ ਬਿਰਛ ਦੀ ਸੱਚਾਈ ਨੂੰ ਦੁਬਾਰਾ ਸਥਾਪਿਤ ਕੀਤਾ, ਜੋ ਨਵੇਂ ਨੇਮ ਦਾ ਪਸਾਹ ਹੈ।
잃어버린 생명과의 그 진리인 유월절 새 언약 진리를 또 회복해 주시고 또 유월절 떡과 유월절 포도주로서 하나님의 살과 하나님의 피에 동참하여서 하나님의 자녀라 인침받을 수 있도록 인도해 주시기 위해서 생명과의 진리를 가지시고 이 땅에 오셨습니다.
ਪਸਾਹ ਦੀ ਰੋਟੀ ਅਤੇ ਦਾਖਰਸ ਦੇ ਦੁਆਰਾ ਪਰਮੇਸ਼ਵਰ ਦੇ ਮਾਸ ਅਤੇ ਲਹੂ ਵਿੱਚ ਹਿੱਸਾ ਲੈਣ, ਸਾਡੀ ਅਗਵਾਈ ਕਰਨ ਅਤੇ ਸਾਨੂੰ ਪਰਮੇਸ਼ਵਰ ਦੇ ਬੱਚੇ ਬਣਾਉਣ ਲਈ ਪਿਤਾ ਜੀ ਜੀਵਨ ਦੇ ਬਿਰਛ ਦੀ ਸੱਚਾਈ ਨਾਲ ਇਸ ਧਰਤੀ ਉੱਤੇ ਆਏ ਸਨ।
만약 오시지 않았더라고 한다면 저와 여러분들에게 하늘 어머니 만날 수 있는 기회가 있었습니까?
ਜੇਕਰ ਪਿਤਾ ਜੀ ਨਾ ਆਏ ਹੁੰਦੇ ਤਾਂ ਕੀ ਸਾਨੂੰ ਸਵਰਗੀ ਮਾਤਾ ਨੂੰ ਮਿਲਣ ਦਾ ਮੌਕਾ ਮਿਲਦਾ?
이건 역시도 이루어질 수 없는 이와 같은 일들이었습니다.
ਇਹ ਵੀ ਅਸੰਭਵ ਹੋਣਾ ਸੀ।
아버지 이 땅에 오시지 않았더라고 한다면 다윗의 예언은 완성될 수 있습니까?
ਕੀ ਦਾਊਦ ਦੀ ਭਵਿੱਖਬਾਣੀ ਪੂਰੀ ਹੋ ਸਕਦੀ ਸੀ ਜੇਕਰ ਪਿਤਾ ਜੀ ਨਾ ਆਉਂਦੇ?
예, 다윗의 예언이 완성되지 않는다면 다윗으로 말미암아 형성되어질 하늘 백성들 결단코 존재할 수 없겠죠.
ਫਿਰ ਸਵਰਗੀ ਲੋਕ ਜੋ ਦਾਊਦ ਦੁਆਰਾ ਬਣਾਏ ਜਾਣੇ ਸੀ ਮੌਜੂਦ ਨਹੀਂ ਹੋ ਸਕਦੇ ਸਨ। ਹਰ ਵਾਰ ਜਦੋਂ ਅਸੀਂ ਇਹਨਾਂ ਭਵਿੱਖਬਾਣੀਆਂ ਦੀ ਜਾਂਚ ਕਰਦੇ ਹਾਂ, ਤਾਂ ਇਹ ਤੱਥ ਕਿ ਪਿਤਾ ਇਸ ਧਰਤੀ ਤੇ ਆਏ ਹਨ, ਸੱਚਮੁੱਚ ਸਾਰੀ ਮਨੁੱਖਜਾਤੀ ਲਈ ਇੱਕ ਮਹੱਤਵਪੂਰਨ ਅਧਿਆਤਮਿਕ ਘਟਨਾ ਹੈ।
이런 모든 예언들을 하나씩 하나씩 살펴볼 때마다 아버지 이 땅에 오신다는 그 사실은 참으로 우리 모든 인류 인생들에게 중요한 일이고 굉장히 대단한 영적인 대사건이라고 볼 수 있겠습니다. 예, 그래서 오늘 우리에게는 기쁨의 날이요, 죄인들이 천국으로 돌아갈 수 있는 하늘문이 열리는 이와 같은 날이긴 합니다만, 그러나 아버지 개인에게 있어서는 굉장히 어렵고 힘든 이 날이 아니겠습니까?
ਇਸ ਲਈ ਅੱਜ ਸਾਡੇ ਲਈ ਖੁਸ਼ੀ ਦਾ ਦਿਨ ਹੈ ਜਦੋਂ ਸਵਰਗ ਦੇ ਦਰਵਾਜ਼ੇ ਪਾਪੀਆਂ ਲਈ ਸਵਰਗ ਵਿੱਚ ਵਾਪਸ ਆਉਣ ਲਈ ਖੋਲ੍ਹ ਦਿੱਤੇ ਗਏ ਹਨ। ਪਰ ਇਹ ਪਿਤਾ ਲਈ ਇੱਕ ਮੁਸ਼ਕਲ ਦਿਨ ਸੀ, ਸਹੀ ਹੈ ਨਾ?
우리 자녀들 다 구원하시기까지 죄의 짐 짊어지셔야 되고, 우리 자녀들 온전히 다 영원한 천국 인도하시기까지 또 고난의 삼십칠 년 복음의 생애를 걸어가셔야 되는 이와 같은 일들이 아버지의 그 삶 속에는 고스란히 녹아있고, 우리 모든 죄와 허물들에 대한 이 짐들이 아버지 어깨 위에 메어지는 날이기 때문에 아버지에게 있어서 결단코 이 날은 기쁠 수 없는 날입니다.
ਉਸ ਨੂੰ ਆਪਣੇ ਬੱਚਿਆਂ ਨੂੰ ਬਚਾਉਣ ਲਈ ਪਾਪ ਦਾ ਬੋਝ ਝੱਲਣਾ ਪਿਆ। ਉਸ ਨੂੰ ਆਪਣੇ ਬੱਚਿਆਂ ਨੂੰ ਸਵਰਗ ਵੱਲ ਲਿਜਾਣ ਲਈ ਦੁੱਖਾਂ ਦੇ ਸੈਂਤੀ ਸਾਲਾਂ ਤੱਕ ਖੁਸ਼ਖਬਰੀ ਦੇ ਪ੍ਰਚਾਰ ਦੇ ਜ਼ਿੰਦਗੀ ਦੇ ਰਾਹ ਤੁਰਨਾ ਪਿਆ। ਅਜਿਹਾ ਪਿਤਾ ਜੀ ਦਾ ਜੀਵਨ ਸੀ, ਅਤੇ ਅੱਜ ਦਾ ਦਿਨ ਜਦੋਂ ਪਿਤਾ ਜੀ ਦੇ ਮੋਢਿਆਂ ਤੇ ਸਾਡੇ ਪਾਪਾਂ ਦਾ ਬੋਝ ਪਾਇਆ ਗਿਆ ਸੀ, ਇਹ ਦਿਨ ਕਦੇ ਵੀ ਪਿਤਾ ਲਈ ਖੁਸ਼ੀ ਦਾ ਦਿਨ ਨਹੀਂ ਹੋ ਸਕਦਾ।
그러나 우리 자녀들을 살리시고 우리 자녀들에게 구원 주시는 그 기쁨으로 이 땅까지 오신 것 아니겠습니까?
ਹਾਲਾਂਕਿ, ਕੀ ਉਹ ਆਪਣੇ ਬੱਚਿਆਂ, ਸਾਨੂੰ ਬਚਾਉਣ ਦੀ ਖੁਸ਼ੀ ਨਾਲ ਇਸ ਧਰਤੀ ਤੇ ਨਹੀਂ ਆਏ?
저는 늘 그런 생각을 해봅니다.
ਮੈਂ ਅਕਸਰ ਸੋਚਦਾ ਸੀ, ਦੋ ਹਜ਼ਾਰ ਸਾਲ ਪਹਿਲਾਂ ਇਸ ਧਰਤੀ ਉੱਤੇ ਉਹਨਾਂ ਨਾਲ ਕੀ ਸਲੂਕ ਕੀਤਾ ਗਿਆ ਸੀ।
이천 년 전 이 땅에서 어떤 대접을 받으셨는가?
ਉਸ ਦਾ ਮਜ਼ਾਕ ਉਡਾਇਆ ਗਿਆ ਅਤੇ ਅਣਗਿਣਤ ਪਾਪੀਆਂ ਦੁਆਰਾ ਸਤਾਇਆ ਗਿਆ ਜੋ ਉਹਨਾਂ ਦੀ ਹੀ ਰਚਨਾ ਸੀ।
수많은 죄인들에게, 피조물들에게 조롱받으시고 멸시당하시고 또 핍박받으시고 급기야는 십자가에 못 박힘을 당하시면서까지 우리 죄를 대신해서 희생하신 바로 그 운명의 장소가 이 지구입니다.
ਧਰਤੀ ਉਹ ਥਾਂ ਹੈ ਜਿੱਥੇ ਉਹ ਆਖਰਕਾਰ ਸਾਡੇ ਪਾਪਾਂ ਲਈ ਸਲੀਬ ਉੱਤੇ ਚੜ੍ਹਾਏ ਗਏ ਸੀ। ਕੀ ਉਹ ਦੁਬਾਰਾ ਅਜਿਹੀ ਥਾਂ ਤੇ ਆਉਣਾ ਚਾਹੁੰਦੇ ਹੋਣਗੇ?
그런 곳에 또다시 오시고 싶으실까? 내가 만일 어떤 나라에 가서 그 사람들이 나를 조롱하고 멸시하고 핍박하고 십자가에 못 박고 창으로 옆구리를 찔러대고 그리고는 없는 죄도 씌워가면서 그 죄값을 자기와 자기 자손들에게 돌려달라고 하는 그런 나라와 그런 민족을 만났더라고 한다면 과연 그곳에 또다시 가라고 한다면 자신 있게 갈 수 있을까?
ਜੇ ਮੈਂ ਕਿਸੇ ਅਜਿਹੇ ਦੇਸ਼ ਵਿੱਚ ਗਿਆ ਜਿੱਥੇ ਲੋਕਾਂ ਨੇ ਮੇਰਾ ਮਜ਼ਾਕ ਉਡਾਇਆ, ਮੈਨੂੰ ਨਫ਼ਰਤ ਕੀਤਾ, ਮੈਨੂੰ ਸਤਾਇਆ, ਮੈਨੂੰ ਸਲੀਬ ਉੱਤੇ ਟੰਗਿਆ, ਬਰਛੇ ਨਾਲ ਮੇਰਾ ਪਾਸਾ ਵਿੰਨ੍ਹਿਆ ਅਤੇ ਮੇਰੇ ਉੱਤੇ ਪਾਪਾਂ ਦਾ ਝੂਠਾ ਇਲਜ਼ਾਮ ਲਗਾਇਆ ਅਤੇ ਇੱਥੋਂ ਤੱਕ ਕਿ ਚੀਕਿਆ, ਉਸ ਦਾ ਲਹੂ ਸਾਡੇ ਉੱਤੇ ਹੈ ਅਤੇ ਸਾਡੇ ਬੱਚਿਆਂ ਉੱਤੇ ਹੋਵੇ। ਕੀ ਮੈਂ ਉਹਨਾਂ ਲੋਕਾਂ ਨੂੰ ਦੁਬਾਰਾ ਮਿਲਣਾ ਅਤੇ ਉਸ ਜਗ੍ਹਾ ਤੇ ਦੁਬਾਰਾ ਜਾਣਾ ਚਾਹਾਂਗਾ?
여러분 어찌 생각합니까?
ਤੁਸੀਂ ਕੀ ਸੋਚਦੇ ਹੋ?
가고 싶지 않으실 겁니다.
ਤੁਸੀਂ ਉੱਥੇ ਨਹੀਂ ਜਾਣਾ ਚਾਹੋਗੇ।
그러나 가고 싶지 않은 그곳에 우리 구원을 위해서 히브리서 구 장의 예언과 같이 구원에 이르게 하기 위해서 자기를 바라는 자들에게 두 번째 나타나신다.
ਹਾਲਾਂਕਿ ਉਹ ਵਾਪਸ ਆਉਣਾ ਚਾਹੁੰਦੇ ਸੀ, ਪਰ ਉਹ ਉਹਨਾਂ ਲੋਕਾਂ ਦੀ ਮੁਕਤੀ ਲਈ ਦੂਜੀ ਵਾਰ ਪ੍ਰਗਟ ਹੋਏ ਜੋ ਉਸ ਦੀ ਉਡੀਕ ਕਰ ਰਹੇ ਹਨ, ਜਿਵੇਂ ਕਿ ਇਬਰਾਨੀਆਂ ਅਧਿਆਇ ਨੌਂ ਵਿੱਚ ਭਵਿੱਖਬਾਣੀ ਕੀਤੀ ਗਈ ਹੈ। ਹਰ ਵਾਰ ਜਦੋਂ ਮੈਂ ਇਹ ਪੜ੍ਹਦਾ ਹਾਂ, ਮੈਂ ਸੋਚਦਾ ਹਾਂ, ਪਿਤਾ ਜੀ ਦਾ ਦਿਲ ਕਿਹੋ ਜਿਹਾ ਰਿਹਾ ਹੋਵੇਗਾ?
이 말씀을 면면히 살펴볼 때마다 아버지 마음이 어떠하셨을까?
ਪਿਤਾ ਜੀ ਨੂੰ ਆਪਣੇ ਬੱਚਿਆਂ ਦੀ ਖਾਤਰ ਉਸ ਅਣਚਾਹੇ ਸਥਾਨ ਤੇ ਵਾਪਸ ਜਾਣਾ ਪਿਆ ਜਿੱਥੇ ਉਹਨਾਂ ਦਾ ਸਵਾਗਤ ਨਹੀਂ ਕੀਤਾ ਗਿਆ ਸੀ।
가고 싶지 않은 그곳에 자녀들 때문에 또다시 갈 수밖에 없는 이와 같은 그 운명 앞에 놓여 계신 아버지의 모습. 그러나 단호히 이 지구를 택하시고 이 땅에 또다시 오셨습니다.
ਹਾਲਾਂਕਿ ਉਸਨੇ ਦ੍ਰਿੜਤਾ ਨਾਲ ਇਸ ਧਰਤੀ ਨੂੰ ਚੁਣਿਆ ਅਤੇ ਇੱਕ ਵਾਰ ਫਿਰ ਇੱਥੇ ਆਏ।
ਜੇ ਪਿਤਾ ਨਾ ਆਏ ਹੁੰਦੇ, ਤਾਂ ਕੀ ਸਾਨੂੰ ਮੁਕਤੀ ਜਾਂ ਸਵਰਗ ਦਾ ਰਾਜ ਮਿਲ ਸਕਦਾ ਸੀ?
아버지의 오심이 아니 계셨다면 우리에게 과연 구원과 천국과 우리 하늘 어머니를 영접하고 우리가 천국 가족됨을 과연 제대로 알 수 있었습니까?
ਕੀ ਅਸੀਂ ਸਵਰਗੀ ਮਾਤਾ ਨੂੰ ਮਿਲ ਸਕਦੇ ਸੀ ਅਤੇ ਸਮਝ ਸਕਦੇ ਸੀ ਕਿ ਅਸੀਂ ਇੱਕ ਸਵਰਗੀ ਪਰਿਵਾਰ ਹਾਂ?
성경 어디를 보더라도 아버지 오시지 않은 이와 같은 환경 가운데서는 그 누구도 알 수 없는 일들이었습니다.
ਭਾਵੇਂ ਅਸੀਂ ਬਾਈਬਲ ਵਿੱਚ ਕਿਤੇ ਵੀ ਦੇਖਦੇ ਹਾਂ, ਪਿਤਾ ਦੇ ਆਉਣ ਤੋਂ ਬਿਨਾਂ ਕੋਈ ਵੀ ਇਹ ਚੀਜ਼ਾਂ ਨਹੀਂ ਜਾਣ ਸਕਦਾ ਸੀ।
오시지 않았다라고 한다면 우리는 진리도 구원의 길도 천국도 영생의 길도 아무도 알지 못한 무지 속에 살 수밖에 없는 것입니다.
ਜੇ ਪਿਤਾ ਨਾ ਆਏ ਹੁੰਦੇ, ਤਾਂ ਅਸੀਂ ਸੱਚਾਈ, ਮੁਕਤੀ ਦੇ ਰਾਹ, ਸਵਰਗ ਦੇ ਰਾਜ ਜਾਂ ਸਦੀਪਕ ਜੀਵਨ ਦੇ ਮਾਰਗ ਬਾਰੇ ਨਹੀਂ ਜਾਣ ਸਕਦੇ ਸੀ।
아버지 하나님께서는 지옥으로 가던 우리 자녀들의 발걸음을 천국으로 다 돌이켜 주시고 또 이 땅에 오셔서 뭘 세우셨습니까?
ਪਿਤਾ ਪਰਮੇਸ਼ਵਰ ਨੇ ਸਾਡੇ ਕਦਮਾਂ ਨੂੰ ਨਰਕ ਤੋਂ ਸਵਰਗ ਵੱਲ ਮੋੜ ਦਿੱਤਾ। ਉਹਨਾਂ ਨੇ ਹੋਰ ਕੀ ਸਥਾਪਿਤ ਕੀਤਾ?
시온을 또 건설하셨습니다.
ਉਹਨਾਂ ਨੇ ਸੀਯੋਨ ਸਥਾਪਨਾ ਕੀਤੀ। ਜੇ ਪਿਤਾ ਨਾ ਆਏ ਹੁੰਦੇ, ਤਾਂ ਕੀ ਸੀਯੋਨ ਸਥਾਪਿਤ ਹੋ ਸਕਦਾ ਸੀ?
아버지 오시지 않는다면은 시온이 건설될 수 있습니까?
ਪਰਮੇਸ਼ਵਰ ਪਿਤਾ ਦੇ ਆਉਣ ਤੋਂ ਬਿਨਾਂ, ਬਾਈਬਲ ਵਿੱਚ ਭਵਿੱਖਬਾਣੀ ਕੀਤਾ ਗਿਆ ਸੀਯੋਨ ਇਸ ਧਰਤੀ ਉੱਤੇ ਕਦੇ ਵੀ ਸਥਾਪਿਤ ਨਹੀਂ ਹੋ ਸਕਦਾ ਸੀ।
하나님께서 아버지 하나님께서 오시지 아니하셨다면 이 땅 위에는 결단코 성경에 예언된 시온이 건설될 수가 없었습니다. 다윗의 예언 완성할 수 있었습니까?
ਕੀ ਦਾਊਦ ਦੀ ਭਵਿੱਖਬਾਣੀ ਪੂਰੀ ਹੋ ਸਕਦੀ ਸੀ?
결단코 다윗의 예언도 이루어질 수 없습니다.
ਇਹ ਕਦੇ ਵੀ ਪੂਰਾ ਨਹੀਂ ਹੋ ਸਕਦੀ ਸੀ।
히브리서 구 장에 구원에 이르게 하기 위하여 자기를 바라는 자에게 두 번째 나타나신다고 하셨는데 아니 오셨다면 우리에게는 과연 구원이 존재할 수 있었습니까?
ਇਬਰਾਨੀਆਂ ਅਧਿਆਇ ਨੌਂ ਵਿੱਚ ਇਹ ਕਹਿੰਦਾ ਹੈ, ਉਹ ਉਹਨਾਂ ਲਈ ਮੁਕਤੀ ਲਿਆਉਣ ਲਈ ਦੂਜੀ ਵਾਰ ਪ੍ਰਗਟ ਹੋਵੇਗਾ ਜੋ ਉਸ ਦੀ ਉਡੀਕ ਕਰ ਰਹੇ ਹਨ। ਜੇ ਉਹ ਨਾ ਆਏ ਹੁੰਦੇ, ਤਾਂ ਕੀ ਅਸੀਂ ਬਚ ਸਕਦੇ ਸੀ? ਨਹੀਂ।
없었습니다. 이런 모든 성경 예언을 볼 때마다 어떻습니까?
ਜਦੋਂ ਤੁਸੀਂ ਇਹ ਸਾਰੀਆਂ ਭਵਿੱਖਬਾਣੀਆਂ ਦੇਖਦੇ ਹੋ ਤਾਂ ਤੁਸੀਂ ਕੀ ਸੋਚਦੇ ਹੋ?
아버지의 오심은 참으로 마지막 백성들에게 있어서는 굉장히 중요하고 중요한 영적인 사건입니다.
ਪਿਤਾ ਦਾ ਆਉਣਾ ਇਸ ਆਖਰੀ ਯੁੱਗ ਵਿੱਚ ਉਸ ਦੇ ਲੋਕਾਂ ਲਈ ਇੱਕ ਮਹੱਤਵਪੂਰਨ ਅਧਿਆਤਮਿਕ ਘਟਨਾ ਹੈ।
온 우주적인 대사건 아니겠습니까?
ਕੀ ਇਹ ਪੂਰੇ ਬ੍ਰਹਿਮੰਡ ਲਈ ਇੱਕ ਮਹਾਨ ਘਟਨਾ ਨਹੀਂ ਹੈ? ਜੇਕਰ ਪਿਤਾ ਜੀ ਇਸ ਧਰਤੀ ਤੇ ਨਾ ਆਏ ਹੁੰਦੇ ਜੋ ਸ਼ਰਨ ਨਗਰ ਹੈ, ਤਾਂ ਸਾਡਾ ਜਾਂ ਚਰਚ ਆਫ਼ ਗੌਡ ਦੀ ਅੱਜ ਮੌਜੂਦਗੀ ਹੀ ਨਾ ਹੁੰਦੀ।
죄인들이 살고 있는 이 지구 도피성에 아버지의 오심이 아니 계셨더라고 한다면 오늘의 저와 여러분들, 우리 하나님의 교회 결단코 존재할 수 없습니다. 예. 이런 모든 것을 생각할 때 항상 아버지 바라시는 대로 온 인류에게 이 복된 복음의 소식을 사마리아와 땅끝까지 다 전파하고 인류를 구원하라 명해 주신 그 모든 분부의 가르침을 온전히 은혜롭게 또 수행할 수 있는 여러분과 제가 되도록금 노력해야 되겠습니다.
ਜਦੋਂ ਅਸੀਂ ਇਸ ਬਾਰੇ ਸੋਚਦੇ ਹਾਂ, ਸਾਨੂੰ ਸਾਮਰੀਆ ਤੋਂ ਲੈ ਕੇ ਧਰਤੀ ਦੇ ਸਿਰੇ ਤੱਕ ਸਾਰੀ ਮਨੁੱਖਜਾਤੀ ਨੂੰ ਵਫਾਦਾਰੀ ਅਤੇ ਦਇਆ ਨਾਲ ਖੁਸ਼ਖਬਰੀ ਦਾ ਪ੍ਰਚਾਰ ਕਰਨਾ ਚਾਹੀਦਾ ਹੈ, ਜਿਵੇਂ ਕਿ ਪਿਤਾ ਦੀ ਇੱਛਾ ਹੈ, ਅਤੇ ਸਾਨੂੰ ਮਨੁੱਖਜਾਤੀ ਨੂੰ ਬਚਾਉਣ ਲਈ ਪਿਤਾ ਦੇ ਹੁਕਮ ਨੂੰ ਪੂਰਾ ਕਰਨ ਲਈ ਯਤਨ ਕਰਨੇ ਚਾਹੀਦੇ ਹਨ।
예. 예, 하나님께서는 우리 자녀들에게 부탁하셨습니다.
ਪਰਮੇਸ਼ਵਰ ਨੇ ਆਪਣੇ ਬੱਚਿਆਂ ਨੂੰ ਇੱਕ ਮਿਸ਼ਨ ਸੌਂਪਿਆ ਹੈ।
새 언약의 일꾼 되기에 만족해 하셨다라고 말씀을 주셨고 새 언약의 일꾼 되는 것을 바라고 또 원하신다고 하셨습니다.
ਉਹਨਾਂ ਨੇ ਸਾਨੂੰ ਨਵੇਂ ਨੇਮ ਦੇ ਸੇਵਕਾਂ ਵਜੋਂ ਯੋਗ ਬਣਾਇਆ ਅਤੇ ਉਹ ਚਾਹੁੰਦੇ ਹਨ ਕਿ ਅਸੀਂ ਨਵੇਂ ਨੇਮ ਦੇ ਸੇਵਕ ਬਣੀਏ।
그 이유는 아버지 이 땅에 오신 가장 중요한 의미가 새 언약의 중보로서 우리 자녀들의 모든 죄와 허물들을 뒤로 하시고 영원한 천국 유업을 받을 수 있도록 길을 열어놓기 위해서 새 언약의 중보자로서 이 땅에 오신 것 아니겠습니까?
ਇਸ ਦਾ ਕਾਰਨ ਇਹ ਹੈ ਕਿ ਪਿਤਾ ਦਾ ਇਸ ਧਰਤੀ ਤੇ ਆਉਣ ਦਾ ਸਭ ਤੋਂ ਮਹੱਤਵਪੂਰਨ ਉਦੇਸ਼ ਨਵੇਂ ਨੇਮ ਦੇ ਵਿਚੋਲੇ ਵਜੋਂ ਸੇਵਾ ਕਰਨਾ, ਸਾਡੇ ਪਾਪਾਂ ਨੂੰ ਦੂਰ ਕਰਨਾ ਅਤੇ ਸਾਡੇ ਲਈ ਸਵਰਗੀ ਵਿਰਾਸਤ ਪ੍ਰਾਪਤ ਕਰਨ ਦਾ ਰਸਤਾ ਤਿਆਰ ਕਰਨਾ ਸੀ, ਹੈ ਨਾ?
예. 예, 그런 모든 점들을 생각해 보게 된다면 아버지 이 땅에 오셨기에 저와 여러분들이 성경의 올바른 진리를 가르침 받을 수가 있었고 분별할 수 있는 능력이 생겼고 또 하늘 어머니를 영접할 수 있는 믿음을 갖게 되었고 또 죄사함을 받을 수 있는 새 언약 진리 안에서 시온에 거할 수 있는 하늘 백성이 되었고 다윗을 영적 왕으로 섬길 수 있는 영적 유대인으로서 하나님께로부터 선택받은 자녀가 또 될 수 있었지 않습니까?
ਸਾਨੂੰ ਇਸ ਸਭ ਤੇ ਵਿਚਾਰ ਕਰਨਾ ਚਾਹੀਦਾ ਹੈ। ਕਿਉਂਕਿ ਪਿਤਾ ਇਸ ਧਰਤੀ ਤੇ ਆਏ ਹਨ, ਅਸੀਂ ਬਾਈਬਲ ਦੀਆਂ ਸਹੀ ਸਿੱਖਿਆਵਾਂ ਪ੍ਰਾਪਤ ਕਰ ਸਕਦੇ ਹਾਂ, ਸਮਝ ਪ੍ਰਾਪਤ ਕਰ ਸਕਦੇ ਹਾਂ, ਸਵਰਗੀ ਮਾਤਾ ਨੂੰ ਪ੍ਰਾਪਤ ਕਰ ਸਕਦੇ ਹਾਂ ਅਤੇ ਸਵਰਗੀ ਨਾਗਰਿਕ ਬਣ ਸਕਦੇ ਹਾਂ ਜੋ ਨਵੇਂ ਨੇਮ ਦੀ ਸੱਚਾਈ ਦੇ ਅੰਦਰ ਸੀਯੋਨ ਵਿੱਚ ਰਹਿੰਦੇ ਹਨ ਜੋ ਸਾਨੂੰ ਪਾਪਾਂ ਦੀ ਮਾਫ਼ੀ ਪ੍ਰਦਾਨ ਕਰਦਾ ਹੈ। ਇਸ ਤੋਂ ਇਲਾਵਾ, ਕੀ ਅਸੀਂ ਪਰਮੇਸ਼ਵਰ ਦੇ ਚੁਣੇ ਹੋਏ ਬੱਚੇ, ਅਧਿਆਤਮਿਕ ਯਹੂਦੀ ਨਹੀਂ ਬਣ ਸਕਦੇ ਜੋ ਅਧਿਆਤਮਿਕ ਰਾਜੇ ਵਜੋਂ ਦਾਊਦ ਦੀ ਸੇਵਾ ਕਰਦੇ ਹਨ? ਅੱਜ ਸਾਨੂੰ ਇਸ ਧਰਤੀ ਤੇ ਕੀਤੇ ਗਏ ਬਹੁਤ ਸਾਰੇ ਕੰਮਾਂ ਲਈ ਪਿਤਾ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ।
오늘 이 시간을 통해서 아버지 이 땅에 오셔서 이루어주신 수많은 일들에 감사와 영광과 찬양을 드리지 않을 수 없습니다. 아무것도 아닌 죽을 수밖에 없었던 죄인을 살리시려 참으로 오고 싶지 않은 이 세계에 또다시 발을 들이시고 다시 한번 육체의 옷을 입으시고 우리 자녀들을 또 인도하기 위해서 시온을 건설해 주시고 그 시온으로 속히 들어가라고 성경과 선지자들의 예언을 가지고 알려주신 우리 하늘아버지의 그 음성을 오늘 다시 한번 기억하면서 아버지 따라 하늘어머니를 모시고 천국 가족들 한 사람도 낙오되지 않고 영원한 천국에 또 이룰 수 있는 우리 모두가 됩시다.
ਉਹਨਾਂ ਪਾਪੀਆਂ ਨੂੰ ਬਚਾਉਣ ਲਈ ਜਿਨ੍ਹਾਂ ਦੀ ਮੌਤ ਹੋਣੀ ਤੈਅ ਸੀ, ਉਹ ਆਪਣੀ ਮਰਜ਼ੀ ਨਾਲ ਇਸ ਸੰਸਾਰ ਵਿੱਚ ਵਾਪਸ ਆਏ, ਇੱਕ ਵਾਰ ਫਿਰ ਸਰੀਰ ਪਹਿਨਿਆ ਅਤੇ ਆਪਣੇ ਬੱਚਿਆਂ ਦੀ ਅਗਵਾਈ ਕਰਨ ਲਈ ਸੀਯੋਨ ਦੀ ਸਥਾਪਨਾ ਕੀਤੀ। ਅੱਜ ਆਓ ਅਸੀਂ ਸਵਰਗੀ ਪਿਤਾ ਦੀ ਆਵਾਜ਼ ਨੂੰ ਯਾਦ ਕਰੀਏ। ਬਾਈਬਲ ਦੁਆਰਾ, ਸੀਯੋਨ ਵਿੱਚ ਜਲਦੀ ਆਓ ਅਤੇ ਅਸੀਂ ਸਵਰਗੀ ਪਿਤਾ ਦੀ ਪਾਲਣਾ ਕਰੀਏ ਅਤੇ ਇੱਕ ਵੀ ਮੈਂਬਰ ਨੂੰ ਪਿੱਛੇ ਛੱਡੇ ਬਿਨਾਂ ਸਵਰਗੀ ਮਾਤਾ ਦੇ ਨਾਲ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਕਰੀਏ। ਜੇਕਰ ਅਸੀਂ ਜਲਦੀ ਹੀ ਪਿਤਾ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਇਹ ਖੁਸ਼ਖਬਰੀ ਜਲਦੀ ਸਾਮਰੀਆ ਅਤੇ ਧਰਤੀ ਦੇ ਸਿਰੇ ਤੱਕ ਫੈਲਾਈ ਜਾਣੀ ਚਾਹੀਦੀ ਹੈ।
아버지 빨리 뵙기를 원한다면 이 복음이 사마리아 땅끝까지 속히 전해져야 되겠습니다. 새 언약의 진리의 복음이 아시아, 아프리카, 오세아니아, 유럽, 또 북미, 중미, 남미, 또 북인도, 남인도, 러시아, 브라질, 전 세계 모든 복음 대륙에 각 나라마다 이 복음이 빠르게 또 전파가 되어야 되겠습니다.
ਨਵੇਂ ਨੇਮ ਦੀ ਖੁਸ਼ਖਬਰੀ ਦਾ ਛੇਤੀ ਹੀ ਏਸ਼ੀਆ, ਅਫਰੀਕਾ, ਓਸ਼ੇਨੀਆ, ਯੂਰਪ, ਉੱਤਰੀ ਅਮਰੀਕਾ, ਮੱਧ ਅਮਰੀਕਾ, ਦੱਖਣੀ ਅਮਰੀਕਾ, ਉੱਤਰੀ ਭਾਰਤ, ਦੱਖਣੀ ਭਾਰਤ, ਰੂਸ ਅਤੇ ਬ੍ਰਾਜ਼ੀਲ ਸਾਰੀ ਖੁਸ਼ਖਬਰੀ ਦਾ ਪ੍ਰਚਾਰ ਮਹਾਂਦੀਪਾਂ ਦੇ ਹਰ ਦੇਸ਼ ਵਿੱਚ ਕੀਤਾ ਜਾਣਾ ਚਾਹੀਦਾ ਹੈ। ਜਦੋਂ ਸਾਰਿਆਂ ਨੂੰ ਖੁਸ਼ਖਬਰੀ ਦਾ ਐਲਾਨ ਕੀਤਾ ਜਾਂਦਾ ਹੈ, ਤਾਂ ਪਰਮੇਸ਼ਵਰ ਐਲਾਨ ਕਰਨਗੇ,
그 모든 영광의 역사가 다 일어날 때, 다 전해졌을 때 이제 그제서야 하나님께서 선포하십니다. 이제 이 땅의 일이 다 마쳐졌다고.
ਹੁਣ ਇਸ ਧਰਤੀ ਤੇ ਕੰਮ ਪੂਰਾ ਹੋ ਗਿਆ ਹੈ। ਤਾਂ ਹੀ ਸਾਡਾ ਕੰਮ ਖਤਮ ਹੋਵੇਗਾ।
우리가 해야 할 일들은 그제서야 다 끝이 납니다.
ਅਸੀਂ ਫਿਰ ਉਸ ਅਗਲੇ ਸੰਸਾਰ ਵਿੱਚ ਦਾਖਲ ਹੋਵਾਂਗੇ ਜੋ ਪਿਤਾ ਨੇ ਸਾਡੇ ਲਈ ਤਿਆਰ ਕੀਤਾ ਹੈ, ਉਸ ਦਿਨ ਤੋਂ ਬਾਅਦ ਦੀ ਦੁਨੀਆ।
아버지께서 예비하신 그 다음 세계, 그날 이후의 그 세계를 우리가 또 예비하신 대로 영접할 수가 있겠죠. 다시는 사망도 없고 애통함도 없고 아픔도 없고 또 슬픔도 없는 그런 영화로운 세계를 하나님께서 지금 준비하고 계신다는 것을 꼭히 명심하셔서 아버지 계신 그리운 우리 영원한 천국 속히 또 돌아갈 수 있도록 아버지 오신 이날의 의미를 다시 한번 되새겨서 이지러지고 파손되었던 새 언약의 모든 규례와 법도를 다 복구해 주셨고 영원한 하늘나라의 그 유업을 받게끔 만들어주신 아버지의 그 고마우신 뜻을 결단코 하나라도 흐트러지게 하지 마시고 나날이 또 힘있게 믿음을 또 정진시켜가는 우리 천국 가족들 다 되시기를 부탁을 드리겠습니다.
ਕਿਰਪਾ ਕਰਕੇ ਯਾਦ ਰੱਖੋ ਕਿ ਪਰਮੇਸ਼ਵਰ ਇੱਕ ਸ਼ਾਨਦਾਰ ਸੰਸਾਰ ਤਿਆਰ ਕਰ ਰਿਹਾ ਹੈ ਜਿੱਥੇ ਕੋਈ ਹੋਰ ਮੌਤ, ਸੋਗ, ਦਰਦ ਜਾਂ ਗਮ ਨਹੀਂ ਹੈ। ਜਲਦੀ ਹੀ ਸਵਰਗ ਵਿੱਚ ਵਾਪਸ ਜਾਣ ਲਈ ਜਿੱਥੇ ਅਸੀਂ ਚਾਹੁੰਦੇ ਹਾਂ ਅਤੇ ਜਿੱਥੇ ਪਿਤਾ ਹੈ, ਆਓ ਇਸ ਦਿਨ ਦੇ ਅਰਥ ਬਾਰੇ ਸੋਚੀਏ। ਪਿਤਾ ਨੇ ਨਵੇਂ ਨੇਮ ਨੂੰ ਦੁਬਾਰਾ ਸਥਾਪਿਤ ਕੀਤਾ ਅਤੇ ਸਾਨੂੰ ਸਵਰਗ ਦੇ ਰਾਜ ਦੀ ਵਿਰਾਸਤ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ। ਸਾਨੂੰ ਪਿਤਾ ਦੀ ਕੀਮਤੀ ਇੱਛਾ ਨੂੰ ਕਦੇ ਵੀ ਅਣਗੌਲਿਆ ਨਹੀਂ ਕਰਨਾ ਚਾਹੀਦਾ। ਮੈਂ ਬੇਨਤੀ ਕਰਦਾ ਹਾਂ ਕਿ ਹਰ ਮੈਂਬਰ ਹਰ ਦਿਨ ਆਪਣੇ ਵਿਸ਼ਵਾਸ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੇ। ਆਓ ਇਬਰਾਨੀਆਂ ਨੌਵੇਂ ਅਧਿਆਇ ਚੌਵੀ ਉੱਤੇ ਇੱਕ ਨਜ਼ਰ ਮਾਰੀਏ।
히브리서 구 장 이십사 절의 말씀 함께 보겠습니다. 구 장 이십사 절의 말씀 보시면 그리스도께서는 참 것의 그림자인 손으로 만든 성소에 들어가지 아니하시고 오직 참 하늘에 들어가사 이제 우리를 위하여 하나님 앞에 나타나셨더라 하고 했습니다.
ਅਧਿਆਇ ਨੌਂ ਆਇਤ ਚੌਵੀ। ਕਿਉਂ ਜੋ ਮਸੀਹ ਹੱਥਾਂ ਦੇ ਬਣਾਏ ਹੋਏ ਪਵਿੱਤਰ ਅਸਥਾਨ ਵਿੱਚ ਜਿਹੜਾ ਅਸਲ ਦੀ ਨਕਲ ਹੈ ਨਹੀਂ ਗਿਆ, ਸਗੋਂ ਸੁਰਗ ਵਿੱਚ ਹੀ ਗਿਆ, ਭਈ ਹੁਣ ਸਾਡੇ ਲਈ ਪਰਮੇਸ਼ੁਰ ਦੇ ਸਨਮੁਖ ਪੇਸ਼ ਹੋਵੇ। ਉਹ ਸਾਡੇ ਲਈ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪ੍ਰਗਟ ਹੋਇਆ।
우리를 위해서 하나님 앞에 나타나셨다.
ਆਓ ਆਇਤ ਸਤਾਈ ਵੱਲ ਵਧੀਏ।
이십칠 절로 넘어갑니다. 한 번 죽는 것은 사람에게 정하신 것이요 그 후에는 심판이 있으리니 이와 같이 그리스도도 많은 사람의 죄를 담당하시려고 단번에 드리신 바 되셨고 구원에 이르게 하기 위하여 죄와 상관없이 자기를 바라는 자들에게 몇 번째요?
ਜਿਸ ਤਰ੍ਹਾਂ ਲੋਕਾਂ ਦਾ ਇੱਕ ਵਾਰ ਮਰਨਾ ਤੈਅ ਹੈ ਅਤੇ ਉਸ ਤੋਂ ਬਾਅਦ ਨਿਆਂ ਦਾ ਸਾਹਮਣਾ ਕਰਨਾ ਹੈ, ਉਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਪਾਪਾਂ ਨੂੰ ਦੂਰ ਕਰਨ ਲਈ ਮਸੀਹ ਨੂੰ ਇੱਕ ਵਾਰ ਕੁਰਬਾਨ ਕੀਤਾ ਗਿਆ ਸੀ ਅਤੇ ਉਹ ਪ੍ਰਗਟ ਹੋਵੇਗਾ। ਉਹ ਕਿੰਨੀ ਵਾਰ ਪ੍ਰਗਟ ਹੋਣਗੇ? ਦੂਜੀ ਵਾਰ, ਪਾਪ ਨੂੰ ਚੁੱਕਣ ਲਈ ਨਹੀਂ।
두 번째 나타나시리라 하고 했습니다. 예, 이 두 번째 나타나신 그 이유는 우리를 구원에 이르게 하기 위해서였습니다.
ਉਹਨਾਂ ਦੇ ਦੂਜੀ ਵਾਰ ਪ੍ਰਗਟ ਹੋਣ ਦਾ ਕਾਰਨ ਸਾਨੂੰ ਮੁਕਤੀ ਦਿਲਾਉਣਾ ਸੀ। ਪਿਤਾ ਦਾ ਆਉਣਾ ਬਹੁਤ ਜ਼ਰੂਰੀ ਹੈ।
아버지 오심이 이만큼 중요합니다.
ਕੀ ਇੱਕ ਪਤਰਸ ਵਿੱਚ ਇਹ ਨਹੀਂ ਲਿਖਿਆ ਗਿਆ ਹੈ ਕਿ ਸਾਡੇ ਵਿਸ਼ਵਾਸ ਦਾ ਉਦੇਸ਼ ਸਾਡੀਆਂ ਜਾਨਾਂ ਦੀ ਮੁਕਤੀ ਹੈ?
우리 믿음의 목적은 영혼 구원에 있다고 베드로전서 말씀 가운데 기록되어 있지 않습니까? 그렇다면 구원에 이르게 하기 위해서 오시지 않았다면 우리 인류에게는 구원이라는 그 길은 절대 열릴 수가 없습니다.
ਫਿਰ, ਜੇਕਰ ਉਹ ਨਾ ਆਏ ਹੁੰਦੇ, ਤਾਂ ਮਨੁੱਖਤਾ ਲਈ ਮੁਕਤੀ ਦਾ ਰਸਤਾ ਕਦੇ ਵੀ ਨਹੀਂ ਖੁੱਲ੍ਹਿਆ ਹੁੰਦਾ।
이 일을 위해서 하나님께서 친히 육체의 옷을 입으시고 동방 땅끝 이 대한민국에 등장하셔서 미가 선지자의 예언을 따라서 그가 그 도로 우리에게 가르치실 것이다.
ਇਸ ਲਈ, ਪਰਮੇਸ਼ਵਰ ਨੇ ਸਰੀਰ ਪਹਿਨਿਆ ਅਤੇ ਪੂਰਬ ਵਿੱਚ ਕੋਰੀਆ ਦੇਸ਼ ਵਿੱਚ ਪ੍ਰਗਟ ਹੋਏ ਅਤੇ ਮੀਕਾਹ ਦੀ ਭਵਿੱਖਬਾਣੀ ਪੂਰੀ ਕੀਤੀ। ਉਹ ਸਾਨੂੰ ਆਪਣੇ ਮਾਰਗ ਸਿਖਾਏਗਾ ਤਾਂ ਜੋ ਅਸੀਂ ਉਸ ਦੇ ਮਾਰਗਾਂ ਵਿੱਚ ਚੱਲੀਏ।
우리는 그 길대로 행할 것이다. 오시지 않고서는 미가서 사 장의 예언이 절대 결단코 이루어질 수가 없죠.
ਉਹਨਾਂ ਦੇ ਆਉਣ ਤੋਂ ਬਿਨਾਂ ਮੀਕਾਹ ਅਧਿਆਇ ਚਾਰ ਦੀ ਭਵਿੱਖਬਾਣੀ ਕਦੇ ਵੀ ਪੂਰੀ ਨਹੀਂ ਹੋ ਸਕਦੀ ਸੀ। ਇਹ ਅਸੰਭਵ ਹੋਣਾ ਸੀ।
일어날 수도 없는 일입니다.
ਕਿਰਪਾ ਕਰਕੇ ਵਿਚਾਰ ਕਰੋ ਕਿ ਇਹ ਕੇਵਲ ਉਹਨਾਂ ਦੇ ਆਉਣ ਨਾਲ ਹੀ ਹੋ ਸਕਦਾ ਹੈ।
오셔야지만 이 모든 역사가 일어난다는 것을 생각할 때에 아버지께서 이 자녀들의 구원을 위해서 두 번째 다시 와주시고 모든 성경과 선지자들의 예언을 다 또 이루어주시고 멜기세덱의 예언도 이루시고 다윗의 예언도 다 이루시고 오시지 않고서는 우리 자녀들은 캄캄한 흑암 중에 처할 수밖에 없었던 그런 입장이었지만 이제 오셨기 때문에 예루살렘이 무엇인지도 알게 되었고 나는 어머니를 따른다라고 하신 그 말씀의 의미도 올바르게 또 이해할 수 있는 그런 하늘 자녀들로 이 자리를 가득 또 채우시고 이 자리뿐만 아니라 전 세계 시온의 자녀들을 불러주셔서 가득가득 채우고.
ਪਿਤਾ ਆਪਣੇ ਬੱਚਿਆਂ ਦੀ ਮੁਕਤੀ ਲਈ ਦੂਜੀ ਵਾਰ ਇਸ ਧਰਤੀ ਤੇ ਆਏ, ਮਲਕਿਸਿਦਕ ਅਤੇ ਦਾਊਦ ਦੀਆਂ ਸਾਰੀਆਂ ਭਵਿੱਖਬਾਣੀਆਂ ਨੂੰ ਪੂਰਾ ਕੀਤਾ। ਜੇ ਉਹ ਨਾ ਆਏ ਹੁੰਦੇ, ਤਾਂ ਅਸੀਂ ਪੂਰੀ ਤਰ੍ਹਾਂ ਹਨੇਰੇ ਵਿੱਚ ਹੁੰਦੇ। ਪਰ ਜਦੋਂ ਤੋਂ ਉਹ ਆਏ ਹਨ, ਅਸੀਂ ਜਾਣ ਸਕਦੇ ਸੀ ਕਿ ਯਰੂਸ਼ਲਮ ਕੌਣ ਹੈ। ਇਸ ਲਈ, ਅਸੀਂ ਉਹਨਾਂ ਦੇ ਸ਼ਬਦਾਂ ਦਾ ਅਰਥ ਸਮਝ ਸਕਦੇ ਹਾਂ, ਮੈਂ ਮਾਤਾ ਦਾ ਪਾਲਣ ਕਰਦਾ ਹਾਂ। ਪਿਤਾ ਇਸ ਜਗ੍ਹਾ ਨੂੰ ਆਪਣੇ ਬੱਚਿਆਂ ਨਾਲ ਭਰ ਰਹੇ ਹਨ ਜਿਨ੍ਹਾਂ ਕੋਲ ਅਜਿਹੀ ਬੁੱਧੀ ਹੈ ਅਤੇ ਦੁਨੀਆ ਭਰ ਵਿੱਚ ਸੀਯੋਨ ਦੇ ਬੱਚਿਆਂ ਨੂੰ ਬੁਲਾ ਰਹੇ ਹਨ।
계시는 가운데 있습니다. 오늘 이 시간을 통해서 우리 위에 단호히 이곳까지 또 와주신 엘로힘 하나님, 아버지 하나님과 어머니 하나님께 영원한 감사와 영광과 존귀를 돌립니다.
ਅੱਜ ਮੈਂ ਸਾਡੇ ਲਈ ਇਸ ਧਰਤੀ ਤੇ ਆਉਣ ਲਈ ਪਰਮੇਸ਼ਵਰ ਐਲੋਹਿਮ, ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਦਾ ਸਦੀਵੀ ਧੰਨਵਾਦ ਕਰਦਾ ਹਾਂ। ਨਾਲ ਹੀ ਸਾਡੇ ਸਾਰੇ ਸੀਓਨ ਮੈਂਬਰਸ ਨੂੰ ਜੋ ਪਿਤਾ ਅਤੇ ਮਾਤਾ ਦੀ ਆਵਾਜ਼ ਸੁਣ ਕੇ ਸੀਓਨ ਵਾਪਸ ਆਏ ਹਨ ਅਤੇ ਇੱਥੇ ਹਿੱਸਾ ਲਿਆ ਹੈ।
더불어서 아버지 어머니 음성을 듣고 이 자리에 함께 참여해 주신, 시온에 돌아와 주신 우리 시온의 가족들, 새해도 모두가 다 건강하시고 복 많이 받으시고 영원한 천국에 모두가 또 함께 동참할 수 있게 되기를 바라겠습니다.
ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਤੰਦਰੁਸਤ ਰਹੋਗੇ ਅਤੇ ਨਵੇਂ ਸਾਲ ਵਿੱਚ ਬਹੁਤ ਸਾਰੀਆਂ ਅਸੀਸਾਂ ਪ੍ਰਾਪਤ ਕਰੋਗੇ। ਮੈਨੂੰ ਉਮੀਦ ਹੈ ਕਿ ਅਸੀਂ ਸਾਰੇ ਸਵਰਗ ਦੇ ਰਾਜ ਵਿੱਚ ਇਕੱਠੇ ਹੋ ਸਕਦੇ ਹਾਂ।
예, 이천이십오 년 우리 모두가 열심히 기도하고 열심히 또 말씀 전가하고 또 말씀 상고하고 전도하면서 아버지의 바라시는 그러한 새 사람으로 모두가 또 거듭나기를 부탁드리면서 오늘 말씀은 마치도록 하겠습니다.
ਦੋ ਹਜ਼ਾਰ ਪੱਚੀ ਵਿੱਚ ਆਓ ਅਸੀਂ ਲਗਨ ਨਾਲ ਪ੍ਰਾਰਥਨਾ ਕਰੀਏ, ਪਰਮੇਸ਼ਵਰ ਦੇ ਬਚਨ ਦੀ ਗਵਾਹੀ ਦੇਈਏ, ਪਰਮੇਸ਼ਵਰ ਦੇ ਬਚਨ ਦਾ ਅਧਿਐਨ ਕਰੀਏ ਅਤੇ ਜ਼ੋਰਦਾਰ ਪ੍ਰਚਾਰ ਕਰੀਏ ਤਾਂ ਜੋ ਅਸੀਂ ਦੁਬਾਰਾ ਜਨਮ ਲੈ ਸਕੀਏ ਜਿਵੇਂ ਪਿਤਾ ਸਾਨੂੰ ਚਾਹੁੰਦੇ ਹਨ। ਇਸ ਨਾਲ ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.